ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, Modern Kheti TV channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਇੱਕ ਸਤੰਬਰ ਦੋ ਹਜ਼ਾਰ ਚੌਵੀ ਨੂੰ ਸਪਰੇਅ ਆਪਾਂ ਲੱਗੇ ਸੀਗੇ ਕਰਨ, ਤੇ ਵੈਸੇ ਤਾਂ ਕੱਲ ਇਕੱਤੀ ਤਰੀਕ ਨੂੰ ਵੀ ਲੱਗੇ ਸੀ, ਕੁਝ ਪਹਿਲਾਂ ਕੀਤੀ ਸੀਗੀ। ਜਿਵੇਂ ਜਿਵੇਂ ਨਿਸਰੀ ਗਿਆ ਝੋਨਾ, ਉਸ ਉਸ ਹਿਸਾਬ ਨਾਲ ਆਪਾਂ ਨੇ ਸਪਰੇਅ ਕੀਤੀ ਆ। ਤੇ ਪਹਿਲਾਂ ਆਪਾਂ ਇੱਕੀ ਅਗਸਤ ਨੂੰ ਕੀਤੀ ਸੀ ਸਪਰੇਅ। ਤੇ ਜੇ ਦਵਾਈਆਂ ਦੀ ਆਪਾਂ ਗੱਲ ਕਰੀਏ ਵੀ ਕਾਫੀ ਆਪਣੇ ਵਿੱਚ ਕਈ ਵਾਰੀ ਕਨਫਿਊਜ਼ਨ ਹੋ ਜਾਂਦੀ ਆ ਵੀ ਕਿਹੜਾ ਮਤਲਬ ਕਿਹੜੀ ਕੰਪਨੀ ਦੀ ਵਰਤੀਏ ਜਾਂ ਕਿਹੜੀ ਦਵਾਈ ਵਰਤੀਏ। ਜੇ ਸਭ ਤੋਂ ਪਹਿਲਾਂ ਆਪਾਂ ਸੁੰਡੀ ਵਾਲੀ ਦੀ ਉਹ ਗੱਲ ਕਰੀਏ, ਤੇ ਜਿਵੇਂ ਤਾਂ ਕਈ ਵੀਰਾਂ ਨੇ ਪਦਾਨ ਵਗੈਰਾ, ਰੀਜੈਂਟ ਜਾਂ ਫਿਰ ਆਪਣਾ ਇੱਕ ਬਟਾਕੋ ਵਗੈਰਾ ਆਉਂਦੀ ਆ, ਉਹ ਪਾਈਆਂ ਹੁੰਦੀਆਂ ਨੇ, ਫਿਰ ਮਤਲਬ ਪੱਕਾ ਹੀ ਕਨਫਰਮ ਹੋ ਜਾਂਦਾ ਵੀ ਇੱਕੋ ਸੁੰਡੀ ਵਾਲੀ ਸਪਰੇਅ ਦੀ ਲੋੜ ਆ। ਤੇ ਜੇ ਕਈ ਵਾਰੀ ਸੁੰਡੀ ਆ ਜਾਵੇ, ਉਹ ਸਮਾਨ ਨਾ ਪਾਇਆ ਵਾ ਹੋਵੇ, ਫਿਰ ਦੋਸਤੋ ਆਪਾਂ ਨੂੰ ਸੁੰਡੀ ਵਾਲੀਆਂ ਸਪਰੇਆਂ ਨੇ ਜਿਹੜੀਆਂ ਉਹ ਸਮਾਂ ਮੌਕਾ ਦੇਖ ਕੇ ਦੋ ਵੀ ਕਰ ਲੈਣੀਆਂ ਚਾਹੀਦੀਆਂ ਨੇ। ਤੇ ਹੁਣ ਇਹ ਆਪਣੀ ਜਿਵੇਂ ਪੀ ਆਰ ਇੱਕ ਸੌ ਛੱਬੀ ਵੈਰਾਈਟੀ ਆ, ਤੇ ਇਹਦੇ ਉੱਤੇ ਹੁਣ ਆਪਾਂ ਪਹਿਲੀ ਸਪਰੇਅ ਕਰ ਰਹੇ ਹਾਂ ਅੱਜ। ਇਹ ਲਗਭਗ ਸੱਤ ਜੁਲਾਈ ਨੂੰ ਇਹਨੂੰ ਆਪਾਂ ਨੇ ਟਰਾਂਸਪਲਾਂਟ ਕੀਤਾ ਸੀਗਾ। ਲਗਭਗ ਲਾ ਲਓ ਆਪਾਂ ਜੁਲਾਈ, ਅਗਸਤ ਤੇ ਸਤੰਬਰ, ਹਜੇ ਮੰਨ ਲਓ ਇਹ ਹੋਈ ਆ ਸਾਰੀ ਉਹੀ ਬਵੰਜਾ ਤਰਵੰਜਾ ਦਿਨ ਦੀ ਹੋਈ ਆ, ਤੇ ਗੋਬ ਦੇ ਵਿੱਚ ਆ ਝੋਨਾ ਪੂਰਾ ਨਿਸਰ ਵੀ ਰਿਹਾ। ਬਸ ਦੋ ਚਾਰ ਦਿਨ ਦੇ ਵਿੱਚ ਇਹਨੇ ਨਿਸਰ ਹੀ ਜਾਣਾ ਹੁਣ। ਤੇ ਆਪਾਂ ਗੱਲ ਕਰੀਏ ਇਹਦੇ ਉੱਤੇ ਸਪਰੇਹਾਂ ਦੀ ਵੀ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਇੱਕ ਚੈਸ। ਤੇ ਚੈਸ ਜਿਵੇਂ ਆਪਾਂ ਨੇ ਰਲਮੀ ਮਿਲਮੀ ਲਈ ਸੀਗੀ, ਆਪਾਂ ਨੇ ਜਿਵੇਂ ਸ਼ਾਰਟ ਵੀ ਪਾਇਆ ਸੀਗਾ ਉਹਦੇ ਵਿੱਚ, ਸ਼ਾਇਦ ਤੁਸੀਂ ਦੇਖਿਆ ਹੋਵੇ ਵੀ ਇੱਕ ਕੁਛ ਚੈਸ ਬਾਈ ਨੇਮ ਲਈ ਸੀਗੀ ਜਾਂ ਫਿਰ ਉਹ ਦੂਜੀਆਂ ਕੰਪਨੀਆਂ 'ਚ ਲਈ ਸੀਗੀ। ਚੈਸ ਵਾਲਾ ਸਾਲਟ ਜਿਵੇਂ ਕ੍ਰੌਪ ਕੈਮੀਕਲ 'ਚ ਲਿਆ ਸੀਗਾ ਪਾਈਮੇਟ, ਉਹ ਲਗਭਗ ਆਪਾਂ ਨੂੰ ਬਾਈ ਸੌ ਦੇ ਕਰੀਬ ਪੈ ਜਾਂਦਾ, ਬਾਈ ਸੌ, ਤੇਈ ਸੌ ਜਾਂ ਦੋ ਹਜ਼ਾਰ, ਬਾਕੀ ਅਲੱਗ ਏਰੀਆ ਦੇ ਹਿਸਾਬ ਨਾਲ ਰੇਟ ਦਾ ਮਾੜਾ ਮੋਟਾ ਫਰਕ ਉੱਤੇ ਥੱਲੇ ਪੈਂਦਾ ਰਹਿੰਦਾ। ਤੇ ਉਸ ਤੋਂ ਬਿਨਾਂ ਚੈਸ ਵੈਸੇ ਅੱਜ ਕੱਲ੍ਹ ਜਿਵੇਂ ਹੋਰ ਥੋੜ੍ਹੀ ਜਿਹੀ ਹਲਕੀ ਕੰਪਨੀ ਦੇ ਵਿੱਚ ਲੈ ਲਈਏ ਜਾਂ ਫਿਰ ਅਲੱਗ ਬਦਲ ਲਈਏ ਆਪਾਂ ਕੰਪਨੀ, ਹਲਕੀ ਵੀ ਨਹੀਂ ਕਹਿ ਸਕਦੇ ਉਹਨੂੰ, ਤੇ ਉਹਦੇ ਵਿੱਚ ਆਪਾਂ ਪੰਦਰਾਂ ਸੋਲਾਂ ਸੌ ਤੋਂ ਸ਼ੁਰੂ ਹੋ ਜਾਂਦੀ ਹੈ ਕਿਲੋ ਚੈਸ ਆ ਜਿਹੜੀ। ਤੇ ਉਸ ਤੋਂ ਬਾਅਦ ਸੁੰਡੀ ਵਾਲੀ ਦੀ ਗੱਲ ਹੋ ਗਈ। ਜਿਹੜੀ ਸੁੰਡੀ ਵਾਲੀ ਵੈਸੇ ਜਿਹੜੀ ਬਾਈ ਨੇਮ ਆ ਉਹ ਕਾਫੀ ਮਹਿੰਗੀ ਹੁੰਦੀ ਹੈ। ਕੋਰਾਜਨ ਦੀ ਜੇ ਗੱਲ ਕਰੀਏ, ਅੱਗੇ ਜਿਹੜੀ ਹੈ ਫੇਮ ਉਹ ਪੈਂਦੀ ਹੁੰਦੀ ਸੀਗੀ, ਜਿਵੇਂ ਵੀਹ ਐਮ ਐਲ ਪਾਉਂਦੇ ਸੀਗੇ ਆਪਾਂ ਤਾਂ ਸਵਾ ਤਿੰਨ ਸੌ, ਸਾਢੇ ਤਿੰਨ ਸੌ ਦੀ। ਪਰ ਜਿਹੜੀ ਹੁਣ ਪਿਛਲੇ ਸਾਲ ਵੀ ਕੁਛ ਫੇਮ ਨੇ ਜਿਹੜਾ ਘੱਟ ਕੰਮ ਕਰਿਆ, ਤੇ ਉਸ ਕਰਕੇ ਆਪਾਂ ਨੇ ਦਵਾਈ ਆ ਜਿਹੜੀ ਉਹ ਚੇਂਜ ਕੀਤੀ ਆ, ਕੋਰਾਜਨ ਦੇ ਉੱਤੇ ਆਪਾਂ ਸ਼ਿਫਟ ਹੋਏ ਆ। ਤੇ ਕਿਉਂਕਿ ਇਹ ਵੀ ਹੋ ਸਕਦਾ ਵੀ ਫੇਮ ਆਪਾਂ ਕਾਫੀ ਪੁਰਾਣੇ ਲੰਬੇ ਟਾਈਮ ਤੋਂ ਬਾਅਦ ਵਰਤ ਰਹੇ ਸੀਗੇ, ਪੰਜ ਛੇ ਸਾਲ ਲਗਾਤਾਰ ਵਰਤੀ ਆ, ਵੀ ਸ਼ਾਇਦ ਉਹ ਮਤਲਬ ਯੂਜ਼ ਟੂ ਹੋ ਗਈ ਹੋਵੇ, ਤਾਂ ਕਰਕੇ ਘੱਟ ਕੰਮ ਕਰਦੀ ਹੋਵੇ। ਪਰ ਇਸ ਸਾਲ ਆਪਾਂ ਨੇ ਕੋਰਾਜਨ ਲਈ ਆ, ਤੇ ਇਹ ਵੀ ਆਪਾਂ ਨੇ ਕੋਰਾਜਨ ਵਾਲਾ ਸਾਲਟ ਹੀ ਲਿਆ ਦੂਜੀ ਕੰਪਨੀ ਦੇ ਵਿੱਚ। ਜਿਵੇਂ ਆਪਾਂ ਨੇ ਲਿਆ ਯੂ ਪੀ ਐਲ ਸਵਾਲ ਆਉਂਦੀ ਹੈ ਜਿਹੜੀ, ਉਹਦੇ ਵਿੱਚ ਤਿੰਨ ਸੌ ਸੱਠ ਰੁਪਈਏ ਦੀ ਸੱਠ ਐਮ ਐਲ ਪਈ ਆ ਆਪਾਂ ਨੂੰ, ਇੱਕ ਕਿੱਲੇ ਦੀ ਦਵਾਈ ਤਿੰਨ ਸੌ ਸੱਠ ਰੁਪਏ ਦੀ। ਤੇ ਐਮੀ ਸਟਾਰ ਬਾਈ ਨੇਮ ਵੀ ਲਈ ਸੀਗੀ ਕੁਛ, ਤੇ ਜੇ ਆਪਾਂ ਸਿੰਗਲ ਵਾਲੀ ਇੱਕ ਲੀਟਰ ਵਾਲੀ ਪੈਕਿੰਗ ਦੇ ਵਿੱਚ ਲੈਂਦੇ ਹਾਂ ਤਾਂ ਉਹ ਆਪਾਂ ਨੂੰ ਪੈਂਤੀ ਕੁ ਸੌ ਰੁਪਏ ਦੇ ਕਰੀਬ ਪੈ ਜਾਂਦੀ ਆ। ਤੇ ਜੇ ਆਪਾਂ ਤਿੰਨ ਲੀਟਰ ਦੀ ਪੈਕਿੰਗ 'ਚ ਵਿੱਚ ਲੈਂਦੇ ਹਾਂ ਐਮੀ ਸਟਾਰ ਨੂੰ, ਤਾਂ ਉਹ ਥੋੜ੍ਹੀ ਮਤਲਬ ਰੇਟ ਉਹਦਾ ਥੋੜ੍ਹਾ ਜਿਹਾ ਘੱਟ ਜਾਂਦਾ, ਸਸਤੀ ਪੈ ਜਾਂਦੀ ਆ।
ਅਤੇ ਦੂਜੀਆਂ ਕੰਪਨੀਆਂ ਦੇ ਵਿੱਚ ਵੀ ਲਈ ਆ, ਉਹ ਆਪਾਂ ਨੂੰ ਇੱਕ ਧਾਨੁਕਾ ਦੀ ਲਈ ਸੀਗੀ, ਉਹ ਬਾਈ ਕੁ ਸੌ ਰੁਪਈਏ ਦੇ ਅਪਰੋਕਸੀਮੇਟ ਸ਼ਾਇਦ ਇੰਨਾ ਕੁ ਪਿਆ ਸੀਗਾ, ਬਾਈ ਕੁ ਸੌ ਰੁਪਈਏ ਦੇ ਲਵੇ। ਅਤੇ ਹੋਰ ਉਦੋਂ ਆਪਾਂ ਥੱਲੇ ਆ ਜਾਂਦੇ ਹਾਂ ਅਤੇ ਉਹ ਵੀ ਪੰਦਰਾਂ ਸੋਲਾਂ ਸੌ ਤੋਂ, ਨੌ ਸੌ ਤੋਂ ਵੈਸੇ ਤਾਂ ਸ਼ੁਰੂ ਹੋ ਜਾਂਦੀ ਆ, ਅਤੇ ਨੌ ਸੌ ਰੁਪਈਏ ਲੀਟਰ ਦੇ ਉੱਤੋਂ ਐਮੀ ਸਟਾਰ ਟੋਪ ਸ਼ੁਰੂ ਹੋ ਜਾਂਦੀ ਆ। ਅਤੇ ਕਈ ਵੀਰ ਨੇ ਜਿਹੜੇ ਮਤਲਬ ਦੋ ਸਪਰੇਹਾਂ ਪੱਕੀਆਂ ਹੀ ਕਰਦੇ ਨੇ, ਉਹਨਾਂ ਨੂੰ ਮੰਨ ਲਓ ਘੱਟ ਰੇਟ ਵਾਲੀ ਪਾ ਲੈਣੀ ਚਾਹੀਦੀ ਆ, ਕਿਉਂਕਿ ਆਪਣਾ ਸੇਵਿੰਗ ਵੀ ਉੱਧਰ ਨੂੰ ਹੋ ਜਾਂਦੀ ਆ। ਇਸ ਤੋਂ ਬਿਨਾਂ ਆਹ ਝੋਨਾ ਜਿਵੇਂ ਇਹਦੇ ਵਿੱਚ ਆਪਣੇ ਤਿੰਨ ਬੈਗ ਯੂਰੀਏ ਦੇ ਪਾਏ ਹੋਏ ਨੇ, ਮਤਲਬ ਏਕੜ ਦੇ ਹਿਸਾਬ ਨਾਲ, ਕਿ ਪੰਜ ਵਿੱਘੇ 'ਚ ਕਿੱਲੇ ਦੇ ਹਿਸਾਬ ਨਾਲ। ਅਤੇ ਥੋੜ੍ਹਾ ਜਿਹਾ ਲੱਗਦਾ ਸੀਗਾ ਵੀ ਮਾੜਾ ਮੋਟਾ ਜਿਹਾ ਡਾਊਨ ਹੁੰਦਾ ਜਿਵੇਂ, ਵੈਸੇ ਤਾਂ ਇੰਨਾ ਡਾਊਨ ਹੈ ਨਹੀਂ, ਠੀਕ ਆ। ਇਹਦੇ ਵਿੱਚ ਆਪਾਂ ਨੇ ਮੰਨ ਲਓ ਕਿੱਲੋ ਸਵਾ ਕੁ ਕਿੱਲੋ ਯੂਰੀਆ ਵਿੱਚ ਰਲਾਇਆ ਤਿੰਨੇ ਦਵਾਈਆਂ ਦੇ। ਇਸ ਤੋਂ ਬਿਨਾਂ ਹੋਰ ਕੋਈ ਐਨ ਪੀ ਕੇ ਵਗੈਰਾ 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 ਆਪਾਂ ਨੇ ਕੁਛ ਨਹੀਂ ਪਾਇਆ ਹੈਗਾ। ਸਿੰਪਲ ਸੁੰਡੀ ਵਾਲੀ, ਤੇਲੇ ਵਾਲੀ ਅਤੇ ਆਪਣਾ ਫੰਗੀਸਾਈਡ ਉੱਲੀ ਵਾਲੀ, ਇਹ ਤਿੰਨ ਦਵਾਈਆਂ ਦੇ ਨਾਲ ਆਪਾਂ ਯੂਰੀਆ ਪਾ ਰਹੇ ਹਾਂ ਬਸ, ਹੋਰ ਨਹੀਂ ਹੈਗੀ ਚੌਥੀ ਪੰਜਵੀਂ ਕੋਈ ਸਪਰੇਅ। ਅਤੇ ਐਨ ਪੀ ਕੇ ਵਗੈਰਾ ਜਾਂ ਹੋਰ ਕੋਈ ਕਈ ਵਾਰੀ ਗਰੋਥ ਪ੍ਰਮੋਟਰ ਆਉਂਦੇ ਨੇ, ਉਹਨਾਂ ਨੂੰ ਨਹੀਂ ਆਪਾਂ ਵਰਤ ਰਹੇ ਹੈਗੇ। ਅਤੇ ਇਸ ਦੇ ਉੱਤੇ ਸ਼ਾਇਦ ਜਿਵੇਂ ਅੱਜ ਇੱਕ ਸਤੰਬਰ ਹੋਇਆ, ਇਹਨੇ ਜੀਰੀ ਨੇ ਪੱਕਣਾ, ਜਿਵੇਂ ਸੱਤ ਜੁਲਾਈ ਦੀ ਲੱਗੀ ਆ ਤਾਂ ਉਹ ਇਹ ਦਸ ਤੋਂ ਬਾਰਾਂ ਪੰਦਰਾਂ ਦੇ ਵਿੱਚ ਪੱਕੂਗੀ। ਤਾਂ ਲਗਭਗ ਅੱਜ ਤੋਂ ਚਾਲੀ ਤੋਂ ਪੰਤਾਲੀ ਦਿਨ ਲ ਪਏ ਨੇ ਇਹਦੇ ਪੱਕਣ ਦੇ। ਅਤੇ ਹੋ ਸਕਦਾ ਜਿਵੇਂ ਹੁਣ ਚੈਸ ਦਾ ਓਨਾ ਲੰਬਾ ਰਿਜ਼ਲਟ ਨਹੀਂ ਦਿੰਦੀ, ਪਹਿਲਾਂ ਜਦੋਂ ਚੈਸ ਆਈ ਓ ਆਈ ਆ ਉਦੋਂ ਆਪਾਂ ਚੈਸ ਤੋਂ ਪੰਜਾਹ ਪਚਵੰਜਾ ਦਿਨ ਬਾਅਦ ਵੀ ਪੂਛਾ ਚੁਤਾਲੀ ਅਤੇ ਪੀਲੀ ਪੂਛਾ ਵੱਢਦੇ ਰਹੇ ਹਾਂ, ਫੁੱਲ ਰਿਜ਼ਲਟ ਆਉਂਦਾ ਸੀਗਾ, ਕੋਈ ਦੈੜੀ ਨਹੀਂ ਸੀ ਪੈਂਦੀ। ਕੀ ਕਹਿਣਾ, ਨਾ ਮਾਤਰ ਕਿਤੇ ਦੋ ਚਾਰ ਫੁੱਟ ਦੀ ਪੈ ਗਈ, ਅੱਬਲਾਂ ਤਾਂ ਸ਼ਾਇਦ ਕਈ ਵਾਰੀ ਉਹ ਵੀ ਨਹੀਂ ਸੀ ਪੈਂਦੀ। ਅਤੇ ਹੁਣ ਥੋੜ੍ਹਾ ਜਿਹਾ ਚੈਸ ਦਾ ਰਿਜ਼ਲਟ ਆ ਜਿਹੜਾ ਉਹ ਘੱਟ ਗਿਆ, ਪਤਾ ਨਹੀਂ ਮਤਲਬ ਇੱਕ ਜਿਵੇਂ ਆਪਾਂ ਕਹਿ ਲੈਂਦੇ ਹਾਂ ਵੀ ਬਿਮਾਰੀਆਂ ਰਸਿਸਟੈਂਟ ਹੋ ਗਈਆਂ, ਵੀ ਇਹਦੇ ਯੂਜ਼ ਟੂ ਹੋ ਗਿਆ ਤੇਲਾ, ਤਾਂ ਕਰਕੇ ਥੋੜ੍ਹਾ ਜਿਹਾ ਅਸਰ ਘੱਟ ਹੈ। ਅਤੇ ਬਾਕੀ ਮੌਕਾ ਦੇਖਾਂਗੇ, ਜੇ ਸ਼ਾਇਦ ਇਹਦੇ ਉੱਤੇ ਜਿਵੇਂ ਪੰਤਾਲੀ ਦਿਨ ਰਹਿੰਦੇ ਨੇ ਇਹਦੇ ਪੱਕਣ ਤੋਂ ਹਜੇ, ਵੀ ਇੱਕ ਚੈਸ ਦੀ ਸਪਰੇਅ ਹੋਰ ਸ਼ਾਇਦ ਜੇ ਕਰਨੀ ਪਈ, ਕਿਉਂਕਿ ਚੈਸ ਵੀ ਆਪਾਂ ਨੂੰ ਜਿਵੇਂ ਜਿਹੜੀ ਦੋ ਹਜ਼ਾਰ ਬਾਈ ਸੌ ਰੁਪਈਏ ਪੈਂਦੀ ਆ, ਉਹ ਤਾਂ ਉਹੀ ਤਿੰਨ ਸੌ ਤੋਂ ਵੀ ਥੱਲੇ ਹੀ ਪੈ ਜਾਂਦੀ ਆ। ਕਈ ਕੰਪਨੀਆਂ ਦੀ ਐਵੇਂ ਵੀ ਹੈਗੀ ਆ ਵੀ ਡੇਢ ਦੋ ਸੌ ਰੁਪਈਏ ਦੀ ਉਹ ਪੈਂਦੀ ਆ, ਜਿਵੇਂ ਆਹ ਆਪਣਾ ਪੰਦਰਾਂ ਕੁ ਸੌ ਰੁਪਈਏ ਕਿੱਲੋ ਚੈਸ ਆਉਂਦੀ ਆ। ਅਤੇ ਉਹ ਦੇਖਾਂਗੇ ਸ਼ਾਇਦ ਵੀ ਜੇ ਇੱਕ ਹੋਰ ਕਰਨ ਦੀ ਲੋੜ ਪਈ, ਜੇ ਜਾਣੀ ਸਰਦਾ ਦਿਖਿਆ ਵੀ ਜਿਵੇਂ ਕਈ ਵਾਰੀ ਲਾਸਟ ਈਅਰ ਜਿਹੜਾ ਮੌਸਮ ਬਹੁਤ ਵਧੀਆ ਸੀਗਾ, ਅਨੁਕੂਲ ਸੀ, ਵੀ ਤੇਲੇ ਵਾਲੀ ਸਪਰੇਆਂ ਦੀ ਇੰਨੀ ਜ਼ਿਆਦਾ ਜ਼ਰੂਰਤ ਨਹੀਂ ਪੜੀ, ਤਾਂ ਕਰਕੇ ਫਿਰ ਆਪਾਂ ਸਾਰ ਵੀ ਲਵਾਂਗੇ। ਬਾਕੀ ਦੋਸਤੋ, ਜਿਹੜੇ ਦੋਸਤਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਅਤੇ ਕਈ ਵੀਰ ਭੁਲੇਖੇ ਨਾਲ ਸਬਸਕ੍ਰਾਈਬ ਬਟਨ ਦੱਬ ਲੈਂਦੇ ਨੇ, ਉਹਨਾਂ ਦਾ ਪਹਿਲਾਂ ਹੀ ਸਬਸਕ੍ਰਾਈਬ ਕੀਤਾ ਹੁੰਦਾ ਚੈਨਲ, ਅਤੇ ਉਹ ਫਿਰ ਉਹ ਅਨਸਬਸਕ੍ਰਾਈਬ ਹੋ ਜਾਂਦਾ। ਅਤੇ ਦੇਖ ਪਹਿਲਾਂ ਦੇਖ ਲਿਆ ਕਰੋ ਵੀ ਜਿਵੇਂ ਚਿੱਟਾ ਹੋਇਆ ਹੋਇਆ ਬਟਨ, ਫਿਰ ਉਹ ਆਲਰੇਡੀ ਸਬਸਕ੍ਰਾਈਬ ਹੀ ਹੁੰਦਾ। ਜੇ ਲਾਲ ਕਲਰ ਦਾ ਹੋਵੇ ਸਬਸਕ੍ਰਾਈਬ ਵਾਲਾ ਬਟਨ ਤਾਂ ਹੀ ਉਹਨੂੰ ਨੱਪਿਆ ਕਰੋ, ਤਾਂ ਕਿ ਉਹ ਫਿਰ ਆਪਣੇ ਐਡ ਵਿੱਚ ਐਡ ਹੋ ਜਾਵੇ। ਬਾਕੀ ਦੋਸਤੋ, ਅੱਗੇ ਮਿਲਦੇ ਹਾਂ ਅਗਲੀ ਕਿਸੇ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਦਿਓ ਇਜਾਜ਼ਤ, ਧੰਨਵਾਦ ਜੀ।